ਸਵੇਰੇ, ਦੁਪਹਿਰੇ, ਸ਼ਾਮੀ ਉਹਨੂੰ ਪੀਣਾ ਸ਼ੁਰੂ ਕਰ ਦੋਗੇ। ਡਿਨਰ ਕਰਨ ਤੋਂ ਬਾਅਦ ਵੀ ਤੁਸੀਂ ਇਹਨੂੰ ਪੀ ਸਕਦੇ ਹੋ ਰਾਤ ਨੂੰ, ਯਾਨੀ ਕਿ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ, ਹਨਾ। ਇਹ ਪਾਣੀ ਨੂੰ ਤੁਸੀਂ ਉਦੋਂ ਤੱਕ ਉਬਾਲਣਾ ਵਾ ਜਦੋਂ ਇੱਕ ਗਲਾਸ ਦਾ ਅੱਧਾ ਨਹੀਂ ਰਹਿ ਜਾਂਦਾ। ਤੁਸੀਂ ਇਹਨੂੰ ਲਗਾਤਾਰ ਤੁਸੀਂ ਤੀਹ ਦਿਨ ਪੀਣਾ ਵਾ, ਠੀਕ ਹੈ ਜੀ। ਤੀਹ ਦਿਨ ਪੀ ਕੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਫਾਲਤੂ ਦੀ ਚਰਬੀ ਹੈ ਜਿਹੜੀ ਉਹਨੂੰ ਬਿਲਕੁਲ ਜਮ੍ਹਾਂ ਨਹੀਂ ਹੋਣ ਦੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਇਹੋ ਜਿਹੇ ਡਰਿੰਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹਨੂੰ ਸਵੇਰੇ, ਦੁਪਹਿਰੇ, ਸ਼ਾਮੀ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਸੋ ਉਹ ਬਹੁਤ ਵਧੀਆ ਡਰਿੰਕ ਆ। ਇੱਕ ਤਾਂ ਦੇਖੋ ਉਹਦੇ ਨਾਲ ਤੁਹਾਡਾ ਭਾਰ ਘਟ ਰਹੇਗਾ ਹੀ ਘਟੇਗਾ, ਤੇ ਇੱਕ ਤੁਹਾਨੂੰ ਬਹੁਤ ਸਾਰੀ ਬਿਮਾਰੀਆਂ ਤੋਂ ਵੀ ਉਹ ਬਚਾਏਗਾ ਜੀ। ਸੋ ਉਹ ਡਰਿੰਕ ਨੂੰ ਤੁਸੀਂ ਕਿਵੇਂ ਤਿਆਰ ਕਰਨਾ ਵਾ, ਉਹਦੇ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਤੁਸੀਂ ਕਾਪੀ ਪੈਨ ਚੱਕ ਲਓ ਜੀ, ਜੋ ਕੁਝ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਉਹ ਨੋਟ ਕਰੀ ਜਾਇਓ, ਤੇ ਜਿੰਨੀ ਮਾਤਰਾ ਦੇ ਵਿੱਚ ਤੁਸੀਂ ਉਹ ਚੀਜ਼ ਲੈਣੀ ਆ ਤੁਸੀਂ ਉਹ ਵੀ ਤੁਸੀਂ ਨੋਟ ਕਰ ਲਿਓ ਜੀ। ਦੇਖੋ, ਸਭ ਤੋਂ ਪਹਿਲਾਂ ਦੇਖੋ ਉਹ ਡਰਿੰਕ ਨੂੰ ਤਿਆਰ ਕਰਨ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ, ਹਨਾ। ਸੋ ਨੰਬਰ ਇੱਕ ਦੇ ਉੱਤੇ ਹੈਗਾ ਜੀ ਜੈਫਲ, ਠੀਕ ਹੈ ਜੀ। ਤੁਸੀਂ ਜੈਫਲ ਲੈਣਾ ਵਾ, ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਇਹ ਮਿਲ ਜਾਏਗਾ। ਜੈਫਲ ਤੁਸੀਂ ਇੱਕ ਲੈਣਾ ਜੀ, ਠੀਕ ਹੈ ਜੀ। ਇਹਦਾ ਏਡਾ ਵੱਡਾ ਸਾਈਜ਼ ਹੁੰਦਾ ਵਾ, ਤੁਸੀਂ ਇੱਕ ਲੈਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਦਾਲਚੀਨੀ। ਦਾਲਚੀਨੀ ਲੈਣੀ ਹੈ ਤੁਸੀਂ, ਇਹਦਾ ਪਾਊਡਰ ਨਹੀਂ ਲੈਣਾ ਹੈਗਾ, ਤੁਸੀਂ ਇਹਦੀਆਂ ਸਟਿੱਕਾਂ ਲੈਣੀਆਂ ਨੇ ਇਹਦੀਆਂ। ਤੁਸੀਂ ਦੋ ਤੋਂ ਤਿੰਨ ਸਟਿੱਕਾਂ ਜਿਹੜੀਆਂ ਲੈਣੀਆਂ ਨੇ ਉਹ ਮੀਡੀਅਮ ਸਾਈਜ਼ ਦੀਆਂ ਲੈਣੀਆਂ ਨੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਲੈਣੀ ਜੀ ਛੋਟੀ ਇਲਾਇਚੀ ਲੈਣੀ ਆ, ਛੋਟੀ ਇਲਾਇਚੀ ਲੈਣੀ ਆ ਤੁਸੀਂ, ਇਹ ਲੈਣੀ ਆ ਦੋ ਤੋਂ ਤਿੰਨ, ਦੋ ਤੋਂ ਤਿੰਨ ਤੁਸੀਂ ਛੋਟੀ ਇਲਾਇਚੀ ਲੈਣੀ ਆ ਜੀ, ਠੀਕ ਹੈ ਜੀ। ਸੋ ਇਹ ਤਿੰਨ ਚੀਜ਼ਾਂ ਦੀ ਲੋੜ ਪੈਗੀ। ਹੁਣ ਤੁਸੀਂ ਇਹਨੂੰ ਤਿਆਰ ਕਿਵੇਂ ਕਰਨਾ ਵਾ? ਤੁਸੀਂ ਕੀ ਕਰਨਾ ਵਾ, ਤੁਸੀਂ ਇੱਕ ਫਰਾਈ ਪੈਨ ਦੇ ਵਿੱਚ ਤੁਸੀਂ ਇੱਕ ਗਲਾਸ ਇੱਕ ਗਲਾਸ ਤੁਸੀਂ ਵੱਡਾ ਪਾਣੀ ਦਾ ਪਾ ਦੇਣਾ। ਇੱਕ ਗਲਾਸ ਤੁਸੀਂ ਵੱਡਾ ਪਾਣੀ ਦਾ ਪਾ ਕੇ ਤੇ ਤੁਸੀਂ ਉਹਦੇ ਵਿੱਚ ਜੈਫਲ ਪਤਾ ਕਿਵੇਂ ਪਾਉਣਾ ਵਾ, ਤੁਸੀਂ ਉਹਦੇ ਵਿੱਚ ਜੈਫਲ ਜਿਹੜਾ ਤੁਸੀਂ ਉਹਨਾਂ ਨੂੰ ਕੱਦੂਕਸ਼ ਜਿਹਾ ਕਰ ਲੈਣਾ, ਠੀਕ ਹੈ ਜੀ। ਇਹ ਇੱਕ ਜਿਹੜੇ ਕੱਦੂਕਸ਼ ਕਰਨ ਲਈ ਛੋਟੀ ਜਿਹੀ ਉਹ ਹੁੰਦੀ ਹੈ ਨਾ, ਮਤਲਬ ਵੀ ਮਸ਼ੀਨ ਜਿਹੀ ਟਾਈਪ ਜੀ ਹੁੰਦੀ ਆ, ਉਹਨੂੰ ਤੁਸੀਂ ਕੱਦੂਕਸ਼ ਕਰਕੇ ਤੁਸੀਂ ਉਹਨੂੰ ਪਾਣੀ ਵਿੱਚ ਤੁਸੀਂ ਇੱਦਾਂ ਪਾ ਦੇਣਾ। ਉਹ ਜੈਫਲ ਤੁਸੀਂ ਇੱਕ ਪੂਰਾ ਨਹੀਂ ਪਾਉਣਾ ਹੈਗਾ, ਤੁਸੀਂ ਅੱਧਾ ਪਾਉਣਾ ਵਾ। ਉਹਨੂੰ ਕੱਦੂਕਸ਼ ਕਰੀ ਚੱਲਿਓ, ਉਹ ਬਰੀਕ ਬਰੀਕ ਜਿਹਾ ਹੋ ਕੇ ਤੁਹਾਡੇ ਪਾਣੀ ਦੇ ਵਿੱਚ ਪਈ ਜਾਏਗਾ, ਠੀਕ ਹੈ ਜੀ। ਉਹ ਜਦੋਂ ਅੱਧਾ ਪੈ ਜਾਏਗਾ ਤਾਂ ਤੁਸੀਂ ਬਾਕੀ ਨੂੰ ਰੱਖ ਲੈਣਾ ਤੇ ਅੱਧਾ ਹੀ ਤੁਸੀਂ ਉਹਦੇ ਵਿੱਚ ਪਾਉਣਾ ਵਾ। ਤੇ ਦਾਲਚੀਨੀ ਜਿਹੜੇ ਸਟਿੱਕਾਂ ਨੇ ਜਿਹੜੀਆਂ ਉਹ ਤੁਸੀਂ ਇੱਦਾਂ ਹੀ ਪਾ ਦੇਣੀਆਂ, ਦੋ ਜਾਂ ਤਿੰਨ ਸਟਿੱਕਾਂ ਪਾ ਦੇਣੀਆਂ ਮੀਡੀਅਮ ਸਾਈਜ਼ ਦੀਆਂ। ਤੇ ਜਿਹੜੀ ਛੋਟੀ ਇਲਾਇਚੀ ਹੈ ਇਹਨੂੰ ਤੁਸੀਂ ਇਹਨੂੰ ਕੁੱਟ ਕੇ ਬਰੀਕ ਜਿਹਾ ਕੁੱਟ ਕੇ ਕੁੰਡੀ ਦੇ ਵਿੱਚ ਫਿਰ ਉਹ ਇਹਦੇ ਵਿੱਚ ਪਾ ਦੇਣੀ ਹੈ, ਠੀਕ ਹੈ ਜੀ। ਤੇ ਇਹ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣਾ, ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣਾ ਵਾ। ਇਹ ਪਾਣੀ ਨੂੰ ਤੁਸੀਂ ਉਦੋਂ ਤੱਕ ਉਬਾਲਣਾ ਵਾ ਜਦੋਂ ਇੱਕ ਗਲਾਸ ਦਾ ਅੱਧਾ ਨਹੀਂ ਰਹਿ ਜਾਂਦਾ। ਜਦੋਂ ਇਹ ਅੱਧਾ ਰਹਿ ਜਾਏਗਾ, ਠੀਕ ਹੈ ਜੀ, ਜਦੋਂ ਇਹ ਅੱਧਾ ਰਹਿ ਜਾਏਗਾ ਫਿਰ ਤੁਸੀਂ ਇਹਨੂੰ ਛਾਣ ਕੇ ਤੁਸੀਂ ਪੀਣਾ ਵਾ, ਠੀਕ ਹੈ ਜੀ। ਤੁਸੀਂ ਇਹਨੂੰ ਛਾਣ ਕੇ ਪੀਣਾ ਵਾ। ਤੁਸੀਂ ਇਹਨੂੰ ਹੁਣ ਪੀਣਾ ਕਦੋਂ ਆ? ਤੁਸੀਂ ਇੱਕ ਤਾਂ ਸਵੇਰੇ ਖਾਲੀ ਪੇਟ ਪੀ ਸਕਦੇ ਹੋ ਜੀ, ਸਵੇਰੇ ਖਾਲੀ ਪੇਟ ਪੀ ਸਕਦੇ ਹੋ ਤੇ ਦੁਪਹਿਰ ਨੂੰ ਤੁਸੀਂ ਪੀ ਸਕਦੇ ਹੋ, ਦੁਪਹਿਰ ਨੂੰ ਤੁਸੀਂ ਪੀ ਸਕਦੇ ਹੋ ਤੇ ਡਿਨਰ ਕਰਨ ਤੋਂ ਬਾਅਦ ਵੀ ਤੁਸੀਂ ਇਹਨੂੰ ਪੀ ਸਕਦੇ ਹੋ ਰਾਤ ਨੂੰ। ਯਾਨੀ ਕਿ ਮੰਨ ਕੇ ਚੱਲੋ ਇੱਕ ਤਾਂ ਸਵੇਰੇ ਤੁਸੀਂ ਖਾਲੀ ਪੇਟ ਪੀ ਲਿਆ ਜੀ, ਫਿਰ ਉਸ ਤੋਂ ਬਾਅਦ ਦੁਪਹਿਰੇ ਤੁਸੀਂ ਲੰਚ ਕੀਤਾ, ਲੰਚ ਕਰਨ ਤੋਂ ਠੀਕ ਦਸ ਕੁ ਮਿੰਟ ਬਾਅਦ ਤੁਸੀਂ ਪੀ ਲਓ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਡਿਨਰ ਕੀਤਾ, ਡਿਨਰ ਕਰਨ ਤੋਂ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਬਾਅਦ, ਯਾਨੀ ਕਿ ਜਦੋਂ ਤੁਸੀਂ ਸੋਣਾ ਵਾ ਉਦੋਂ ਤੁਸੀਂ ਇਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਦੇ ਕੇ ਜਾਏਗਾ ਜੀ, ਕਿਉਂਕਿ ਜਿਹੜਾ ਜੈਫਲ ਹੈ ਨਾ, ਜੈਫਲ ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਜੇ ਮੰਨ ਕੇ ਚੱਲੋ ਮੈਂ ਜੈਫਲ ਦੇ ਤੁਹਾਨੂੰ ਹੁਣ ਬੈਨੀਫਿਟ ਦੱਸਣ ਲੱਗ ਗਿਆ, ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ ਨਾ। ਸੋ ਮੈਂ ਕਿਸੇ ਹੋਰ ਦਿਨ ਨਾ ਇੱਕ ਵੀਡੀਓ ਲੈ ਕੇ ਆਵਾਂਗਾ ਜਿਹਦੇ ਵਿੱਚ ਮੈਂ ਤੁਹਾਡੇ ਨਾਲ ਸਿਰਫ ਜੈਫਲ ਦੇ ਬਾਰੇ ਦੱਸਾਂਗਾ ਵੀ ਜੈਫਲ ਦੇ ਕਿੰਨੇ ਬੈਨੀਫਿਟ ਨੇ। ਸੋ ਜੈਫਲ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਦਾਲਚੀਨੀ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ ਤੇ ਛੋਟੀ ਇਲਾਇਚੀ ਦੇ ਵੀ ਬਹੁਤ ਜ਼ਿਆਦਾ ਬੈਨੀਫਿਟ ਨੇ ਨਾ। ਸੋ ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੀ ਹੈ। ਸੋ ਇਹਦੇ ਜਿਹੜੇ ਪੰਜ ਛੇ ਮੋਟੇ-ਮੋਟੇ ਫਾਇਦੇ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਵਾਂ। ਸੋ ਨੰਬਰ ਇੱਕ ਤੇ ਉੱਤੇ ਹੈਗਾ, ਜੇ ਤੁਸੀਂ ਇਹ ਪਾਣੀ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰੋਗੇ, ਇੱਕ ਤਾਂ ਤੁਹਾਡੇ ਸਰੀਰ ਦੇ ਅੰਦਰ ਇਹ ਇਹ ਤੁਹਾਡੇ ਸਰੀਰ ਦੇ ਅੰਦਰ ਫਾਲਤੂ ਦੀ ਫੈਟ ਜਿਹੜੀ ਚਰਬੀ ਆ ਉਹਨੂੰ ਜਮ੍ਹਾਂ ਨਹੀਂ ਹੋਣ ਦੇਗਾ, ਤੁਹਾਡੇ ਸਰੀਰ ਨੂੰ ਬਿਲਕੁਲ ਸਾਫ਼ ਰੱਖੇਗਾ, ਤੁਹਾਡੇ ਪੇਟ ਨੂੰ ਬਿਲਕੁਲ ਸਾਫ਼ ਰੱਖੇਗਾ, ਇਹ ਤੁਹਾਡੇ ਸਰੀਰ ਦੇ ਅੰਦਰ ਫੈਟ ਜਮ੍ਹਾਂ ਨਹੀਂ ਹੋਣ ਦੇਗਾ ਜੀ, ਠੀਕ ਹੈ ਜੀ। ਨੰਬਰ ਦੋ ਦੇ ਉੱਤੇ ਹੈਗਾ ਜੀ ਇਹ ਮੈਟਾਬੋਲਿਜ਼ਮ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦਾ, ਜਿਹਦੇ ਨਾਲ ਕੀ ਕਿ ਤੁਹਾਡੀ ਜਿਹੜੀ ਕੈਲਰੀਜ਼ ਆ ਨਾ ਉਹ ਜ਼ਿਆਦਾ ਬਰਨ ਹੋਣੀ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਭਾਰ ਆ ਘਟਣਾ ਸ਼ੁਰੂ ਹੋ ਜਾਂਦਾ ਵਾ। ਜੇ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਏਗਾ ਤਾਂ ਹੀ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ, ਤੁਹਾਡੀ ਜਿਹੜੀ ਕੈਲਰੀਜ਼ ਨੇ ਉਹ ਜ਼ਿਆਦਾ ਬਰਨ ਹੋਣਗੀਆਂ ਜੀ। ਉਸ ਤੋਂ ਬਾਅਦ ਹੈਗਾ ਜੀ ਇਹ ਤੁਹਾਡੀ ਪਾਚਨ ਸ਼ਕਤੀ ਆ, ਜਿਹੜੀ ਤੁਹਾਡੀ ਪਾਚਨ ਸ਼ਕਤੀ ਆ ਉਹਨੂੰ ਸਟਰੋਂਗ ਕਰਦਾ, ਇਮਿਊਨਿਟੀ ਸਿਸਟਮ ਨੂੰ ਇਹ ਸਟਰੋਂਗ ਕਰਦਾ ਵਾ। ਜਦੋਂ ਅਸੀਂ ਕੋਈ ਬਿਮਾਰ ਪਤਾ ਕਿਉਂ ਹੁੰਦੇ ਆ, ਸਾਡਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਸਟਰੋਂਗ ਨਹੀਂ ਹੁੰਦਾ ਹੈਗਾ, ਵੀਕ ਹੁੰਦਾ ਵਾ, ਇਸ ਕਰਕੇ ਬਿਮਾਰ ਹੋ ਜਾਂਦੇ ਆ ਅਸੀਂ। ਸੋ ਇਹ ਤੁਹਾਡੇ ਇਮਿਊਨਿਟੀ ਸਿਸਟਮ ਨੂੰ, ਪਾਚਨ ਸ਼ਕਤੀ ਨੂੰ ਵੀ ਇਹ ਸਟਰੋਂਗ ਕਰਦਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਨਾ ਤੁਹਾਡੇ ਸਰੀਰ ਦੇ ਸੂਜਨ ਆ ਜਿਹੜੀ, ਕਈ ਬਹੁਤ ਸਾਰੇ ਮੇਰੇ ਭੈਣ ਭਰਾ ਤੁਸੀਂ ਦੇਖੇ ਹੋਣੇ, ਕਈਆਂ ਦੇ ਮਤਲਬ ਬਾਹਾਂ ਉਹੀ ਸੁੱਜੀਆਂ ਰਹਿੰਦੀਆਂ ਨੇ, ਲੱਤਾਂ ਸੁੱਜੀਆਂ ਰਹਿੰਦੀਆਂ ਨੇ, ਹਨਾ, ਤੇ ਉਹ ਡਾਕਟਰ ਕੋਲ ਦਵਾਈ ਵੀ ਖਾਂਦੇ ਨੇ ਪਰ ਉਹ ਠੀਕ ਨਹੀਂ ਹੁੰਦੀਆਂ ਹੈਗੀਆਂ। ਸਰੀਰ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਨੇ ਸੋਜਨ ਤੁਹਾਡੇ ਰਹਿੰਦੀ ਆ, ਹਨਾ, ਇਹ ਤੁਹਾਡੇ ਸਰੀਰ ਦੀ ਸੋਜਨ ਨੂੰ ਵੀ ਨਹੀਂ ਆਉਣ ਦੇਗਾ, ਤੁਹਾਡੇ ਸਰੀਰ ਦੀ ਸੋਜਨ ਨੂੰ ਇਹ ਬਿਲਕੁਲ ਠੀਕ ਕਰੇਗਾ ਜੀ। ਇਹ ਇੱਕ ਤਾਂ ਤੁਹਾਡਾ ਸਟ੍ਰੈਸ ਆ ਜਿਹੜਾ ਉਹਨੂੰ ਦੂਰ ਕਰੇਗਾ ਜੀ, ਠੀਕ ਹੈ ਜੀ। ਇੱਕ ਤੁਹਾਨੂੰ ਨੀਂਦ ਨਹੀਂ ਆਉਂਦੀ, ਜੇ ਤੁਹਾਨੂੰ ਨੀਂਦ ਨਹੀਂ ਨਾ ਆਉਂਦੀ ਹੈਗੀ, ਇਹ ਤੁਹਾਨੂੰ ਨੀਂਦ ਲਿਆਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗਾ। ਜੇ ਤੁਹਾਨੂੰ ਸਟ੍ਰੈਸ ਨਹੀਂ ਹੈਗਾ, ਤੁਹਾਨੂੰ ਨੀਂਦ ਪ੍ਰੋਪਰਲੀ ਆ ਰਹੀ ਆ, ਫਿਰ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕਲੀ ਘਟੇਗਾ ਹੀ ਘਟੇਗਾ। ਸੋ ਇਹ ਜਿਹੜੇ ਮੈਂ ਪੰਜ ਛੇ ਤੁਹਾਡੇ ਨਾਲ ਜਿਹੜੇ ਜਿਹੜੇ ਮੋਟੇ-ਮੋਟੇ ਜਿਹੜੇ ਮੈਂ ਫਾਇਦੇ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਸੋ ਇਹਦੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਆ। ਤੁਸੀਂ ਇਹਨੂੰ ਲਗਾਤਾਰ ਤੁਸੀਂ ਤੀਹ ਦਿਨ ਪੀਣਾ ਵਾ, ਠੀਕ ਹੈ ਜੀ। ਤੀਹ ਦਿਨ ਪੀ ਕੇ ਤੁਸੀਂ ਪੰਦਰਾਂ ਦਿਨ ਬ੍ਰੇਕ ਪਾ ਦੇਣੀ, ਪੰਦਰਾਂ ਦਿਨ ਨਾ ਪੀਓ, ਫਿਰ ਉਸ ਤੋਂ ਬਾਅਦ ਸ਼ੁਰੂ ਕਰ ਦਿਓ, ਫਿਰ ਤੁਸੀਂ ਤੀਹ ਦਿਨ ਪੀਓ। ਸੋ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਇਹ ਤੁਹਾਡਾ ਭਾਰ ਵੀ ਘਟਾਏਗਾ, ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਏਗਾ ਤੇ ਤੁਹਾਨੂੰ ਸਿਹਤਮੰਦ ਰੱਖੇਗਾ।
ਸੋ ਇੱਕ ਵਾਰ ਤੁਸੀਂ ਇਹ ਪਾਣੀ ਨੂੰ ਪੀਣਾ ਸ਼ੁਰੂ ਕਰੋ। ਇਹਨੂੰ ਸਵੇਰੇ, ਦੁਪਹਿਰੇ, ਸ਼ਾਮੀ ਤੁਸੀਂ ਤਿੰਨ ਟਾਈਮ ਇਹਨੂੰ ਪੀ ਸਕਦੇ ਹੋ, ਦੋ ਟਾਈਮ ਆ ਜਿਹੜਾ ਉਹ ਵੀ ਤੁਸੀਂ ਪੀ ਸਕਦੇ ਹੋ ਜੀ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ ਤੁਸੀਂ ਇਹਨੂੰ ਕਿੰਨੇ ਟਾਈਮ ਪੀਣਾ ਵਾ। ਘੱਟੋ ਘੱਟ ਤੁਸੀਂ ਦੋ ਟਾਈਮ ਤਾਂ ਇਹਨੂੰ ਜ਼ਰੂਰ ਪੀਓ ਹੀ ਪੀਓ, ਤਾਂ ਤੁਹਾਨੂੰ ਜਾ ਕੇ ਇਹਦਾ ਰਿਜ਼ਲਟ ਮਿਲੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।